ਭੱਲਾ ਜੀ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ ਸੀ। ਸੋ ਰੈਬੀ ਢਿੱਲੋਂ ਕੱਲ੍ਹ ਦੇ ਹੀ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕੀ ਜਜ਼ਬਾਤ ਨੇ ਤੁਹਾਡੇ? ਅੱਜ ਅੰਤਿਮ ਦਰਸ਼ਨ, ਅੰਤਿਮ ਵਿਦਾਇਗੀ ਹੋਏਗੀ।
ਉਹ ਨਹੀਂ, ਦੇਖੋ, ਦਿਲ ਦੁਖ ਰਿਹਾ। ਮਤਲਬ ਅੱਜ ਸਵੇਰ ਹੁਣ ਅਸੀਂ ਲਾਈਕ ਤੁਹਾਨੂੰ ਪਤਾ ਹੀ ਬੋਡੀ ਲੈ ਕੇ ਆਏ ਤਾਂ ਕਾਫੀ ਸਾਰੇ ਉਦਾਸ ਨੇ ਤੇ ਕੁਛ ਕਹਿ ਨਹੀਂ ਸਕਦੇ ਹੁਣ ਨਾ, ਜਾਂ ਕੀ ਕਹੀਏ, ਪਰ ਕਾਫੀ ਮਨ ਉਦਾਸ ਹੈ ਸਰ ਦਾ।
ਜਿਵੇਂ ਤੁਸੀਂ ਕੱਲ੍ਹ ਦੇ ਹੀ ਇੱਥੇ ਮੌਜੂਦ ਹੋ, ਅੱਜ ਜਦੋਂ ਡੈੱਡ ਬੋਡੀ ਲੈ ਕੇ ਆਏ ਆ ਤਾਂ ਰੋ ਵੀ ਰਹੇ ਸੀਗੇ ਘਰ ਦੇ ਅੰਦਰ। ਜਦੋਂ ਹੁਣ ਦੇਹ ਪਹੁੰਚੀ ਹੋਏਗੀ ਭੱਲਾ ਸਾਹਿਬ ਦੀ ਤਾਂ ਕਾਫੀ ਭਾਵੁਕ ਮਾਹੌਲ ਹੋਏਗਾ। ਸੋ ਅੰਦਰ ਦੇ ਕਿਸ ਤਰੀਕੇ ਦੇ ਹਾਲਾਤ ਆ, ਕਿਵੇਂ ਆ ਸਭ?
ਦੇਖੋ, ਪਤਾ ਹੀ ਹੈ ਜੀ, ਉਦਾਸ ਮਤਲਬ ਹਾਲਾਤ ਤਾਂ ਜਦੋਂ ਡੈੱਡ ਬੋਡੀ ਆਉਂਦੀ ਹੈ ਕਿੱਦਾਂ ਦੇ ਹੁੰਦੇ ਨੇ, ਪਰ ਸਾਡਾ ਭਰਾ ਪੁਖਰਾਜ is tackling good. ਮਤਲਬ ਉਹ ਜੋ ਮਤਲਬ ਪਿਛਲੇ 1-1.5 ਸਾਲ ਦੇ ਵਿੱਚ ਉਹ ਸਾਨੂੰ ਲੱਗਦਾ ਵੀ ਜਿੰਨਾ ਕੁਛ ਅੰਕਲ ਨੇ ਝੱਲਿਆ, ਉਹ ਇੰਨਾ ਕੁ ਜ਼ਿਆਦਾ ਸਟਰੋਂਗ ਹੋ ਗਿਆ ਕਿ ਉਹ ਬਹੁਤ ਵਧੀਆ ਉਹਨੂੰ ਕਹਿ ਲਓ ਵੀ ਹੈਂਡਲ ਕਰ ਰਿਹਾ। ਪਰ ਇਵੈਂਚੁਅਲੀ ਦੇਖੋ, ਫਾਦਰ ਸਾਹਿਬ ਹੁਣ ਚਲੇ ਗਏ ਨੇ ਅਗਲੇ ਦੇ, ਤਾਂ ਮਤਲਬ ਥੋੜ੍ਹਾ ਸੈਡ ਹੀ ਹੈ ਜੀ, ਔਖਾ ਹੀ ਹੈ ਥੋੜ੍ਹਾ ਜਿਹਾ।
ਜੀ, ਅਗਰ Jaswinder Bhalla ਸਾਹਿਬ ਦੀ ਗੱਲ ਕਰੀਏ, ਫੈਨਸ ਸੋਸ਼ਲ ਮੀਡੀਆ ਉੱਤੇ ਉਹਨਾਂ ਦੇ ਪੋਸਟਾਂ ਦਾ ਹੜ੍ਹ ਆਇਆ ਪਿਆ। ਬਾਲੀਵੁੱਡ ਐਕਟਰ ਜੋ ਅਕਸ਼ੇ ਕੁਮਾਰ, ਉਹਨਾਂ ਦੇ ਵੱਲੋਂ ਵੀ ਪੋਸਟ ਸਾਂਝੀ ਕੀਤੀ ਗਈ ਆ। ਸੋ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਜੋ ਪੰਜਾਬੀ ਇੰਡਸਟਰੀ ਨੂੰ ਪਿਆ ਹੈ।
ਨਹੀਂ, ਐਗਜ਼ੈਕਟਲੀ ਜੀ, ਫਿਲਮਾਂ ਤੋਂ ਇਲਾਵਾ ਜਿਹੜਾ ਛਣਕਾਟਾ ਦਾ ਸੀਗਾ ਕਰੇਜ਼ ਹੈ ਨਾ, ਜੋ ਉਹਦੇ ਵਿੱਚ ਜੋ ਪੋਲੀਟੀਕਲ ਸਟਾਇਰਸ ਹੁੰਦੇ ਸੀਗੇ, ਅਸੀਂ ਵੀ ਛੋਟੇ ਛੋਟੇ ਹੁੰਦੇ ਸੁਣੇ ਤਾਂ ਜਿਹੜੇ ਸਾਨੂੰ ਵੀ ਕਈ ਇੱਦਾਂ ਦੇ ਕਹਿ ਲਓ ਚੀਜ਼ਾਂ ਹੁੰਦੀਆਂ ਸੀਗੀਆਂ, ਪੋਲੀਟੀਕਲ ਘਪਲੇ ਹੋ ਗਏ, ਇੱਦਾਂ ਦੇ ਸਕੈਮਸ ਹੋ ਗਏ, ਜਿਹੜਾ ਕਿ ਉਹ ਇੰਨੇ ਵਧੀਆ ਤਰੀਕੇ ਨਾਲ ਦੱਸਦੇ ਸੀਗੇ ਵੀ ਉਹ ਸਾਨੂੰ, ਅਸੀਂ ਫਿਰ ਘਰਦਿਆਂ ਤੋਂ, ਆਪਣੇ ਫਾਦਰ ਸਾਹਿਬ ਤੋਂ ਪੁੱਛਦੇ ਹੁੰਦੇ ਸੀ ਵੀ ਡੈਡੀ ਇਹ ਕੌਣ ਹੈ, ਵੀ ਰਵੀ ਸਿੱਧੂ ਦੇ ਬਾਰੇ ਕਦੇ ਬੋਲ ਦੇਣਾ ਵੀ ਕੌਣ ਹੈ, ਫਿਰ ਉਹਨਾਂ ਨੇ ਦੱਸਣਾ ਵੀ ਇਹ ਸਕੈਮ ਇਹਨੇ ਐਂ ਕੀਤਾ। ਸਾਨੂੰ ਇੱਕ ਮਤਲਬ ਪਤਾ ਲੱਗਦਾ ਸੀਗਾ ਵੀ ਹੈ ਨਾ ਵੀ ਕੀ ਚੱਲ ਰਿਹਾ ਲਾਈਕ ਸੁਸਾਇਟੀ ਦੇ ਵਿੱਚ। ਤਾਂ ਇਹ ਇੱਦਾਂ ਦੀ ਕਾਮੇਡੀ ਉਹ ਕਰਦੇ ਸੀਗੇ, ਉਹ ਬਹੁਤ ਵਧੀਆ ਸੀ ਅਤੇ ਇੰਨੇ ਚਾਹਵਾਨ ਨੇ ਲੋਕ, ਜਿਵੇਂ ਤੁਸੀਂ ਕਿਹਾ ਹੈ ਨਾ, ਹਰੇਕ ਵਰਗ ਦੇ ਬੱਚੇ ਤੋਂ ਲੈ ਕੇ ਬੁੱਢੇ ਤੱਕ ਸਭ ਉਹਨਾਂ ਦੇ ਕਹਿ ਲਓ ਫੈਨ ਸੀਗੇ ਜੀ। ਬਾਕੀ ਤਾਂ ਵੀ ਸੀਗੇ ਬਾਕੀ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ, thank you. Bhalla ਜੀ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ ਸੀ। ਸੋ Rabby Dhillon ਕੱਲ੍ਹ ਦੇ ਹੀ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕੀ ਜਜ਼ਬਾਤ ਨੇ ਤੁਹਾਡੇ? ਅੱਜ ਅੰਤਿਮ ਦਰਸ਼ਨ, ਅੰਤਿਮ ਵਿਦਾਇਗੀ ਹੋਏਗੀ।
ਉਹ ਨਹੀਂ, ਦੇਖੋ, ਦਿਲ ਦੁਖ ਰਿਹਾ। ਮਤਲਬ ਅੱਜ ਸੁਬਾਹ ਹੁਣ ਅਸੀਂ ਲਾਈਕ ਤੁਹਾਨੂੰ ਪਤਾ ਹੀ ਬੋਡੀ ਲੈ ਕੇ ਆਏ ਤਾਂ ਕਾਫੀ ਸਾਰੇ ਉਦਾਸ ਨੇ ਤੇ ਕੁਛ ਕਹਿ ਨਹੀਂ ਸਕਦੇ ਹੁਣ ਨਾ, ਜਾਂ ਕੀ ਕਹੀਏ, ਪਰ ਕਾਫੀ ਮਨ ਉਦਾਸ ਹੈ ਸਰ ਦਾ।
ਜਿਵੇਂ ਤੁਸੀਂ ਕੱਲ੍ਹ ਦੇ ਹੀ ਇੱਥੇ ਮੌਜੂਦ ਹੋ, ਅੱਜ ਜਦੋਂ ਡੈੱਡ ਬੋਡੀ ਲੈ ਕੇ ਆਏ ਆ ਤਾਂ ਰੋ ਵੀ ਰਹੇ ਸੀਗੇ ਘਰ ਦੇ ਅੰਦਰ। ਜਦੋਂ ਹੁਣ ਦੇਹ ਪਹੁੰਚੀ ਹੋਏਗੀ ਭੱਲਾ ਸਾਹਿਬ ਦੀ ਤਾਂ ਕਾਫੀ ਭਾਵੁਕ ਮਾਹੌਲ ਹੋਏਗਾ। ਸੋ ਅੰਦਰ ਦੇ ਕਿਸ ਤਰੀਕੇ ਦੇ ਹਾਲਾਤ ਆ, ਕਿਵੇਂ ਆ ਸਭ?
ਦੇਖੋ, ਪਤਾ ਹੀ ਹੈ ਜੀ, ਉਦਾਸ ਮਤਲਬ ਹਾਲਾਤ ਤਾਂ ਜਦੋਂ ਡੈੱਡ ਬੋਡੀ ਆਉਂਦੀ ਹੈ ਕਿੱਦਾਂ ਦੇ ਹੁੰਦੇ ਨੇ, ਪਰ ਸਾਡਾ ਭਰਾ ਪੁਖਰਾਜ is tackling good. ਮਤਲਬ ਉਹ ਜੋ ਮਤਲਬ ਪਿਛਲੇ 1-1.5 ਸਾਲ ਦੇ ਵਿੱਚ ਉਹ ਸਾਨੂੰ ਲੱਗਦਾ ਵੀ ਜਿੰਨਾ ਕੁਛ ਅੰਕਲ ਨੇ ਝੱਲਿਆ, ਉਹ ਇੰਨਾ ਕੁ ਜ਼ਿਆਦਾ ਸਟਰੋਂਗ ਹੋ ਗਿਆ ਕਿ ਉਹ ਬਹੁਤ ਵਧੀਆ ਉਹਨੂੰ ਕਹਿ ਲਓ ਵੀ ਹੈਂਡਲ ਕਰ ਰਿਹਾ। ਪਰ ਇਵੈਂਚੁਅਲੀ ਦੇਖੋ, ਫਾਦਰ ਸਾਹਿਬ ਹੁਣ ਚਲੇ ਗਏ ਨੇ ਅਗਲੇ ਦੇ, ਤਾਂ ਮਤਲਬ ਥੋੜ੍ਹਾ ਸੈਡ ਹੀ ਹੈ ਜੀ, ਔਖਾ ਹੀ ਹੈ ਥੋੜ੍ਹਾ ਜਿਹਾ।
ਜੀ, ਅਗਰ Jaswinder Bhalla ਸਾਹਿਬ ਦੀ ਗੱਲ ਕਰੀਏ, ਫੈਨਸ ਸੋਸ਼ਲ ਮੀਡੀਆ ਉੱਤੇ ਉਹਨਾਂ ਦੀਆਂ ਪੋਸਟਾਂ ਦਾ ਹੜ੍ਹ ਆਇਆ ਪਿਆ। ਬਾਲੀਵੁੱਡ ਐਕਟਰ ਜੋ ਅਕਸ਼ੇ ਕੁਮਾਰ, ਉਹਨਾਂ ਦੇ ਵੱਲੋਂ ਵੀ ਪੋਸਟ ਸਾਂਝੀ ਕੀਤੀ ਗਈ ਆ। ਸੋ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਜੋ ਪੰਜਾਬੀ ਇੰਡਸਟਰੀ ਨੂੰ ਪਿਆ ਹੈ।
ਨਹੀਂ, ਐਗਜ਼ੈਕਟਲੀ ਜੀ, ਫਿਲਮਾਂ ਤੋਂ ਇਲਾਵਾ ਜਿਹੜਾ ਛਣਕਾਟਾ ਦਾ ਸੀਗਾ ਕਰੇਜ਼ ਹੈ ਨਾ, ਜੋ ਉਹਦੇ ਵਿੱਚ ਜੋ ਪੋਲੀਟੀਕਲ ਸਟਾਇਰਸ ਹੁੰਦੇ ਸੀਗੇ, ਅਸੀਂ ਵੀ ਛੋਟੇ ਛੋਟੇ ਹੁੰਦੇ ਸੁਣੇ, ਤਾਂ ਜਿਹੜੇ ਸਾਨੂੰ ਵੀ ਕਈ ਇੱਦਾਂ ਦੇ ਕਹਿ ਲਓ ਚੀਜ਼ਾਂ ਹੁੰਦੀਆਂ ਸੀਗੀਆਂ, ਪੋਲੀਟੀਕਲ ਘਪਲੇ ਹੋ ਗਏ, ਇੱਦਾਂ ਦੇ ਸਕੈਮਸ ਹੋ ਗਏ, ਜਿਹੜਾ ਕਿ ਉਹ ਇੰਨੇ ਵਧੀਆ ਤਰੀਕੇ ਨਾਲ ਦੱਸਦੇ ਸੀਗੇ ਵੀ ਉਹ ਸਾਨੂੰ, ਅਸੀਂ ਫਿਰ ਘਰਦਿਆਂ ਤੋਂ, ਆਪਣੇ ਫਾਦਰ ਸਾਹਿਬ ਤੋਂ ਪੁੱਛਦੇ ਹੁੰਦੇ ਸੀ ਵੀ ਡੈਡੀ ਇਹ ਕੌਣ ਹੈ, ਫਿਰ ਰਵੀ ਸਿੱਧੂ ਦੇ ਬਾਰੇ ਕਦੇ ਬੋਲ ਦੇਣਾ ਵੀ ਕੌਣ ਹੈ, ਫਿਰ ਉਹਨਾਂ ਨੇ ਦੱਸਣਾ ਵੀ ਇਹ ਸਕੈਮ ਇਹਨੇ ਐਂ ਕੀਤਾ। ਸਾਨੂੰ ਇੱਕ ਮਤਲਬ ਪਤਾ ਲੱਗਦਾ ਸੀਗਾ ਵੀ ਹੈ ਨਾ ਵੀ ਕੀ ਚੱਲ ਰਿਹਾ ਲਾਈਕ ਸੁਸਾਇਟੀ ਦੇ ਵਿੱਚ। ਤਾਂ ਇਹ ਇੱਦਾਂ ਦੀ ਕਾਮੇਡੀ ਉਹ ਕਰਦੇ ਸੀਗੇ, ਉਹ ਬਹੁਤ ਵਧੀਆ ਸੀ। ਅਤੇ ਇੰਨੇ ਚਾਹਵਾਨ ਨੇ ਲੋਕ, ਜਿਵੇਂ ਤੁਸੀਂ ਕਿਹਾ ਹੈ ਨਾ, ਹਰੇਕ ਵਰਗ ਦੇ ਬੱਚੇ ਤੋਂ ਲੈ ਕੇ ਬੁੱਢੇ ਤੱਕ ਸਭ ਉਹਨਾਂ ਦੇ ਕਹਿ ਲਓ ਫੈਨ ਸੀਗੇ ਜੀ। ਬਾਕੀ ਤਾਂ ਵੀ ਸੀਗੇ ਬਾਕੀ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ, thank you.